Hello guys, welcome to my channel. ਤਾਂ ਅੱਜ ਦੀ ਵੀਡੀਓ ਵਿੱਚ ਅਸੀਂ ਪੜਾਂਗੇ ਦੋ ਅੱਖਰਾਂ ਵਾਲੇ ਸ਼ਬਦ, ਠੀਕ ਆ? ਦੋ ਅੱਖਰਾਂ ਵਾਲੇ ਸ਼ਬਦ ਹੁੰਦੇ ਆ ਜਿਹਦੇ ਵਿੱਚ ਸਿਰਫ ਦੋ ਹੀ ਅੱਖਰ ਹੋਣ, ਉਹਨੂੰ ਕਿਹਾ ਜਾਂਦਾ ਵਾ ਦੋ ਅੱਖਰਾਂ ਵਾਲੇ ਸ਼ਬਦ। ਤਾਂ ਸ਼ੁਰੂ ਕਰਦੇ ਹਾਂ। ਜੱਜਾ ਲੱਲਾ ਜਲ। ਇਹਨੂੰ ਆਪਾਂ ਜੋੜ ਕੇ ਲਿਖਣਾ ਵਾ। ਜੱਜਾ ਲੱਲਾ ਜਲ। ਹਾਹਾ ਪਲੱਸ ਲੱਲਾ ਹਲ। ਮੰਮਾ ਪਲੱਸ ਲੱਲਾ ਮੱਲ। ਮੰਮਾ ਲੱਲਾ ਮੱਲ। ਅੱਗੇ ਆ ਚਿੱਚਾ ਪਲੱਸ ਲੱਲਾ ਚੱਲ। ਚਿੱਚਾ ਲੱਲਾ ਚੱਲ। ਟੈਂਕਾ ਪਲੱਸ ਲੱਲਾ ਟੱਲ। ਟੈਂਕਾ ਲੱਲਾ ਟੱਲ। ਸੱਸਾ ਪਲੱਸ ਲੱਲਾ ਸੱਲ। ਸੱਸਾ ਲੱਲਾ ਸੱਲ। ਖੱਖਾ ਪਲੱਸ ਲੱਲਾ ਖੱਲ। ਖੱਖਾ ਲੱਲਾ ਖੱਲ। ਫੱਫਾ ਪਲੱਸ ਲੱਲਾ ਫਲ। ਫੱਫਾ ਲੱਲਾ ਫਲ। ਠੱਠਾ ਪਲੱਸ ਲੱਲਾ ਠੱਲ। ਠੱਠਾ ਲੱਲਾ ਠੱਲ। ਭੱਬਾ ਪਲੱਸ ਲੱਲਾ ਭੱਲ। ਭੱਬਾ ਲੱਲਾ ਭੱਲ। ਥੱਥਾ ਪਲੱਸ ਲੱਲਾ ਥੱਲ। ਥੱਥਾ ਲੱਲਾ ਥੱਲ। ਪੱਪਾ ਪਲੱਸ ਲੱਲਾ ਪੱਲ। ਪੱਪਾ ਲੱਲਾ ਪੱਲ। ਇਹ ਸੀਗੇ ਦੋ ਅੱਖਰਾਂ ਵਾਲੇ ਸ਼ਬਦ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ ਕਰਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thanks for watching, bye bye.